ਕੀ ਹੋ ਗਿਆ ਆ ਜਾਨ ਜੀ ਕਾਲਾ ਪੀਣਾ ਆ ਗਿਆ ਇਹਦੇ ਵਿੱਚ ਨਾ ਆਹ ਦੇ ਨਾ ਭਾਈ ਜੱਟ ਕਲਵੰਤ ਸਿੰਘ ਜੀ ਤੇ ਕੀ ਮਸਲਾ ਆ ਜਿਹੜਾ ਪਾਇਆ ਸੁਗਾ ਫੇਰ ਟੁੱਟਾ ਦੇ ਨਿਆਣੇ ਨਹੀਂ ਕਿੰਨੇ ਕਿ ਬੰਨਨ ਦੇ ਤੁਸੀਂ ਆਪ ਲੱਗੇ ਮਹਿਕਮੇ ਵਾਲਾ ਨਹੀਂ ਕੋਈ ਆਇਆ ਉਥੇ ਕੋਈ ਮਹਿਕਮੇ ਵਾਲਾ ਨਹੀਂ ਆਇਆ ਤਿੰਨ ਵਾਰੀ ਹੀ ਸੁਗਾ ਵੱਧਾ ਵਾ ਮਹਿਕਮੇਲੇ ਆਉਂਦੇ ਤਾਂ ਗੇੜਾ ਮਾਰ ਕੇ ਕੋਲ ਖਲੋ ਕੇ ਚਿੱਲ ਜਾਂਦੇ ਆ ਕਦੇ ਟੱਪਾ ਨਹੀਂ ਨਾ ਮਿੱਟੀ ਦਾ ਪਾਇਆ ਪਤਾ ਨਹੀਂ ਉਹਨਾਂ ਬੇੜਾ ਕਰਕੇ ਆਇਆ ਖਰੇ ਸਾਰਾ ਪਿੰਡ ਉਪ ਚੱਲਿਆ ਤੇ ਕਿਤੇ ਆਣ ਕੇ ਝਾਤੀ ਨਹੀਂ ਮਾਰੀ ਉਹਨਾਂ ਨੇ ਤੇ ਇਹ ਹੁਣ ਕਿਦੋਂ ਦਾ ਟੁੱਟਾ ਸੁਆ ਤੇ ਹੁਣ ਕੋਈ ਮਹਿਕਮੇ ਵਾਲਾ ਆਇਆ ਕੋਈ ਮਹਿਕਮੇ ਵਾਲਾ ਨਹੀਂ ਆਇਆ ਸਵੇਰ ਦੇ ਸਵੇਰ ਦੇ ਲੱਗੇ ਆ ਜਵਾਖ ਲੱਗੇ ਆ ਵਿਚਾਰੇ ਸਾਡੇ ਨਾਲ ਤੇ ਕੋਈ ਮਹਿਕ ਮੈਲਾ ਇਸ ਸਾਡੇ ਚਾਤੀ ਵੀ ਨਹੀਂ ਮਾਰਨਾ ਇਹ ਬੇੜਾ ਕਰਕੇ ਆਇਆ ਵਾ ਇਹ ਨਾ ਕਰੇ ਤੇ ਨੂੰ ਇਹ ਕੀ ਪਤਾ ਵਾ ਪਾਣੀ ਬੰਦ ਹੋਇਆ ਹੁਣ ਕੇ ਨਹੀਂ ਕੋਈ ਪਾਣੀ ਨਹੀਂ ਬੰਦ ਹੋਇਆ ਜੀ ਇਹ ਕਿੱਥੇ ਕਿੱਥੇ ਕਿੰਨਾ ਕਿੰਨਾ ਘਰਾਂ ਵਿੱਚ ਵੜ ਗਿਆ ਪਾਣੀ ਲੱਗੇ ਲੱਗੇ ਸਾਰੇ ਘਰਾਂ ਵਿੱਚ ਵੜ ਗਿਆ ਵਾ ਲੱਗੇ ਗੁਰਦੁਆਰਾ ਗੁਰਦੁਆਰੇ ਵੀ ਵੜ ਗਿਆ ਪਾਣੀ ਸਾਰੇ ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨੂੰ ਅਣਕੇ ਸੂਏ ਨੂੰ ਕਿਸਦਾ ਬੰਨਿਆ ਦੇਵੇ ਜਾਂ ਪਾਣੀ ਪਿੱਛੋਂ ਬੰਦ ਕਰ ਦੇਣਾ ਇਹੋ ਬੇੜਾ ਕਰਕੇ ਆਦਾਂ ਆਹ ਸਾਰੇ ਮੈਂ ਕੀ ਹਾਲ ਹੈ ਪਿੰਡ ਦਾ ਬਣਿਆ ਪਿਆ ਕੀ ਗੱਲ ਹੈ ਵੀਰੇ ਤੁਸੀਂ ਆ ਵੀ ਲੱਗੇ ਜੇ ਸੂਆ ਬਨਣ ਤੇ ਕੀ ਗੱਲ ਪ੍ਰਸ਼ਾਸਨ ਨਹੀਂ ਕੋਈ ਇੱਥੇ ਆ ਭਾਈ ਸਾਹਿਬ ਜੀ ਕੋਈ ਇੱਥੇ ਬੰਦਾ ਨਹੀਂ ਸਾਡੇ ਕੋਲ ਪਹੁੰਚਿਆ ਵੇਖੋ ਛੋਟੇ ਛੋਟੇ ਬੱਚੇ ਲੈ ਕੇ ਸੂਆ ਬਨਣ ਆ ਪਰ ਸਾਡੇ ਕੋਲ ਸਾਡੇ ਕੋਲ ਇੱਕ ਵਾਰੀ ਮਾਇ ਮਸਲਾ ਹੱਲ ਨਹੀਂ ਹੋਇਆ ਤੇ ਨਾ ਹੀ ਕੋਈ ਇੱਥੇ ਆ ਕੇ ਪਹੁੰਚਿਆ ਜੀ ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ ਮੰਗਾ ਇਹ ਉਹ ਕਰਦੇ ਆ ਵੀ ਆ ਕੇ ਸੂਏ ਨੂੰ ਜਿਆਦਾ ਬੰਦ ਕੀਤਾ ਜਾਵੇ ਤੇ ਜਾਂ ਕੁਝ ਇਹਨਾਂ ਦਾ ਆ ਕੇ ਮੇਰਾ ਬੰਦਾ ਆ ਕੇ ਇਹਨੂੰ ਬੰਨੇ ਜੀ ਕਿੰਨੀ ਆ ਟੁੱਟ ਚੁੱਕਾ ਸੁਆ ਇਹ ਜੀ ਤੀਜੀ ਆ ਸੁਆ ਟੁੱਟ ਚੁੱਕਾ ਵਾ ਤੇ ਵੇਖੋ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਵੜਨ ਤਿਆਰ ਹੋ ਗਿਆ ਜੀ ਘਰਾਂ 'ਚ ਵੀ ਲਾਗੇ ਲਾਗੇ ਵੜਿਆ ਵਾ ਹਰ ਘਰਾਂ ਦੇ ਵਿੱਚ ਵੀ ਨਾਲ-ਨਾਲ ਕੰਧਾਂ ਦਾ ਸਾਰਿਆਂ ਦਾ ਪਾਣੀ ਲੱਗਾ ਤੇ ਜਿਹੜੇ ਪ੍ਰਸ਼ਾਸਨ ਦੇ ਇੱਥੇ ਲਾਗੇ ਬੰਨੇ ਅਧਿਕਾਰੀ ਜਾਣੂ ਕਰਵਾਇਆ ਜੇ ਕਿਸੇ ਨੂੰ ਹਾਂ ਜੀ ਕਰਾਇਆ ਜੀ ਕਰਾਇਆ ਕੋਈ ਸਾਡੀ ਬਾਤ ਨਹੀਂ ਪੁੱਛ ਰਿਆ ਕੋਈ ਨਹੀਂ ਆਉਂਦੇ ਨਹੀਂ ਜੀ ਕੋਈ ਵੇਖ ਲੋ ਕੋਈ ਬੰਦਾ ਮਹਿਕ ਮੇਰਾ ਸਾਡੇ ਨਾਲ ਨਹੀਂ ਹੈਗਾ ਇਹ ਡਾ ਮਰੀਤ ਸਿੰਘ ਜੀ ਤੇ ਕੀ ਗੱਲ ਕੀ ਆ ਨਿਆਣੇ ਲੈ ਕੇ ਤੁਸੀਂ ਆ ਵੀ ਆ ਜਿਹੜਾ ਸੁਆ ਬੰਨਨ ਦਾ ਜੀ ਕੀ ਹੋਇਆ ਕੀ ਪ੍ਰਸ਼ਾਸਨ ਨਹੀਂ ਆਉਂਦਾ ਇੱਥੇ ਭਾਈ ਜਦੋਂ ਕੋਈ ਆਉਂਦਾ ਹੀ ਨਹੀਂ ਨਾ ਮਹਿਕਮੇ ਵਾਲਾ ਆਦਮੀ ਨਹੀਂ ਨਾ ਕੋਈ ਵੀ ਆਉਂਦਾ ਤੇ ਫਿਰ ਕੀ ਕਰਾਂਗੇ ਬੱਚੇ ਲੈ ਕੇ ਲੱਗੇ ਆ ਨਾ ਕੋਈ ਸਿਆਣਾ ਹੀ ਆਉਂਦਾ ਹੋਰ ਤੇ ਨਾਮ ਹੈ ਕਿ ਮੈਹਕ ਮੇ ਵਾਲਾ ਕੋਈ ਆਉਂਦਾ ਕੀ ਕਰਾਂਗੇ ਉਹ ਤੇ ਕਿੰਨੀ ਆ ਟੁੱਟ ਚੁੱਕਾ ਸੁਆ ਇਹ ਚਾਰ ਪੰਜ ਵਾਰੀ ਟੁੱਟ ਗਿਆ ਹੈ ਜੀ ਅੱਛਾ ਹੁਣ ਚਾਰ ਪੰਜ ਵਾਰੀ ਟੁੱਟਾ ਹੈ ਮੈਹਕ ਮੇ ਵਾਲਿਆਂ ਨੂੰ ਕਿਹਾ ਮੈਹਕ ਮੇ ਵਾਲਾ ਕੋਈ ਨਹੀਂ ਆਉਂਦਾ ਅੱਛਾ ਤੇ ਉਹ ਇਹ ਹੁਣ ਪਾਏ ਹੁਣ ਵੀ ਟੁੱਟਾ ਸੁਆ ਹਾਂ ਟੁੱਟਾ ਹੈ ਵੱਜਾ ਕੇ ਨਹੀਂ ਵੱਜਾ ਜੀ ਵੱਜਾ ਨਹੀਂ ਹਜੇ ਕੋਈ ਵੀ ਵੱਜਾ ਕੀ ਮੰਗ ਕੀ ਕਰਦੇ ਤੁਸੀਂ ਮੰਗ ਕਰਦੇ ਆਂ ਵੀ ਇਹ ਜਿਹੜੇ ਮੈਹਕ ਮੇ ਵਾਲੇ ਬੰਦੇ ਵਾਂ ਕੇ ਸੁਆ ਬੰਨਾਂ ਬੰਨਾਂ ਇਹ ਕਦੋਂ ਦਾ ਹੁਣ ਟੁੱਟਾ ਹੈ ਸੁਆ ਇਹ ਸਵੇਰ ਦਾ ਟੁੱਟਾ ਸਪਾਣੀ ਤੇ ਪਰ ਵੜਨਦੇ ਆ ਲੋਕਾਂ ਦੇ ਘਰਾਂ ਜੀ ਜਾਂਦੇ ਬੱਚਿਆਂ ਨੂੰ ਲੈ ਕੇ ਲੱਗੇ ਸਵੇਰ ਦੇ ਹਾਂ ਜ